ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਵਿੰਦਰ ਸਿੰਘ ਗਿੱਲ, ਮੇਰਾ ਪਿੰਡ ਲਕਸੀ ਆ। ਤਾਂ ਵੈਸੇ ਅਸੀਂ ਨਾਗਰਾ ਪਰਿਵਾਰ ਦੇ ਕੋਲ ਹੀ ਰਹਿੰਦੇ ਉੱਥੇ ਵਾਸ਼ਿੰਗਟਨ ਸਟੇਟ ਯੂਨੀਵਰਸਿਟੀ। ਤਾਂ ਮੈਂ ਦੋ ਮਿੰਟ ਇਹ ਕੈਂਪ ਬਾਰੇ ਬੋਲਾਂਗਾ ਕਿ ਉਹ ਮੈਂ ਆਪਣੇ ਸਾਡੇ ਭਾਜੀ ਉਹਨਾਂ ਨਾਲ ਵੱਡੇ ਵੀ ਆ, ਤਾਂ ਅਸੀਂ ਉਹਨਾਂ ਨਾਲ ਡਿਸਐਗਰੀ ਤਾਂ ਨਹੀਂ ਕਰਦੇ, ਪਰ ਇਸ ਗੱਲ ਤੇ ਮੈਂ ਉਹਨਾਂ ਨਾਲ ਸਹਿਮਤ ਨਹੀਂ। ਇਹਨਾਂ ਦੀਆਂ ਫੋਟੋਆਂ ਦਿਖਾਉਣੀਆਂ ਚਾਹੀਦੀਆਂ।
ਹਾਂਜੀ।
ਜਿੱਦਾਂ ਤੁਸੀਂ ਕਿਹਾ ਬਾਕੀ ਲੋਕਾਂ ਨੂੰ ਉਤਸ਼ਾਹ ਮਿਲਦਾ, ਬੜੇ ਲੋਕਾਂ ਕੋਲ ਪੈਸੇ, ਬੜੇ ਲੋਕਾਂ ਕੋਲ ਹੋਣਗੇ, ਇਹਨਾਂ ਤੇ ਬਹੁਤ ਕਿਰਪਾ, ਪਰ ਜਿਹੜੇ ਆ ਕੰਮ ਕਰਦੇ ਆ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਹਾਂਜੀ। ਹਾਂਜੀ।
ਤਾਂ ਇਸੇ ਕਰਕੇ ਕੋਸ਼ਿਸ਼ ਕਰੀਦੀ ਵੀ ਜਦੋਂ ਵੀ ਇਹ ਅ, ਅ, ਸੇਵਾ ਲੈਂਦੇ, ਚਲੋ ਹੋਰ ਨਹੀਂ, ਆਪਣੀ ਹਾਜ਼ਰੀ ਲਵਾਉਣਾ ਚਾਹੀਦਾ। ਤਾਂ ਬਹੁਤ ਵੱਡਾ ਉਪਰਾਲਾ ਜੀ, ਸਾਨੂੰ ਪਤਾ ਇਹ ਟਾਈਮ ਵੀ ਲੱਗਦਾ, ਪੈਸੇ ਵੀ ਲੱਗਦੇ, ਸਾਰਾ ਕੁਝ।
ਠੀਕ ਹੈ ਜੀ। ਹਾਂਜੀ।
ਤਾਂ ਇਹ ਨਾਗਰਾ ਪਰਿਵਾਰ ਦੀ ਬਹੁਤ ਵੱਡੀ ਅ, ਅ, ਸੇਵਾ ਆ, ਤਾਂ ਅਸੀਂ ਬਹੁਤ ਖੁਸ਼ ਹਾਂ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਾਨੂੰ ਦਿਲ ਦੀਆਂ ਗਹਿਰਾਈਆਂ ਤੁਹਾਡਾ ਧੰਨਵਾਦ ਕਰਦੇ। ਕਿਰੀ ਕਈ ਗਰੀਬ ਜਨਤਾ ਵਾ ਜਿਹੜਾ ਆਪਰੇਸ਼ਨ ਵਗੈਰਾ ਨਹੀਂ ਕਰਾ ਸਕਦੀ ਆ ਤੇ ਉਹ ਅੱਖਾਂ ਦੀ ਲਾਈਟ ਤੋਂ ਵਾਂਝੇ ਵੀ ਰਹਿ ਜਾਂਦੇ ਆ।
ਹਾਂਜੀ, ਨਹੀਂ ਕਰਵਾ ਸਕਦੇ। ਨਹੀਂ, ਮੈਂ ਮੈਂ ਕਿਹਾ ਜੀ, ਅਸੀਂ ਗੱਲ ਕਰਦੇ ਸੀ ਭਈ ਜੇ ਹੁਣ ਕਿਸੇ ਮਾਤਾ ਨੇ ਜਾਂ ਬਜ਼ੁਰਗ ਨੇ ਕਹਿ ਤਾ ਵੀ ਮੈਨੂੰ ਦਿਸਦਾ ਨਹੀਂ, ਉਹਨਾਂ ਨੇ ਬਹਿ ਜਾ ਚੁੱਪਚਾਪ, ਤੈਨੂੰ ਹੁਣ ਇੱਥੇ ਤੂੰ ਸਕੂਲੇ ਪੜ੍ਹਨਾ ਹੈ।
ਹਾਂਜੀ।
ਤਾਂ ਇਹ ਜਿਹੜਾ ਜਿੰਨੇ ਕੁ ਲੋਕਾਂ ਨੂੰ ਵੀ ਨਿਗਾਹ ਦਿਸਣ ਲਾ ਦਿੰਦੇ ਆ, ਆਪਰੇਸ਼ਨ ਹੁੰਦੇ ਆ, ਮਤਲਬ ਉਹ ਤੋਂ ਵੱਡਾ ਪੁੰਨ ਬਹੁਤ ਘੱਟ ਆ।
ਬਹੁਤ ਬਹੁਤ ਧੰਨਵਾਦ, thank you very much.